ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਸੱਤ ਦਿਨਾਂ ਦੀ ਆਪਾਂ ਗੱਲ ਕਰਾਂਗੇ, ਪੰਜਾਬ ਔਰ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਅੱਜ ਦੇਖਦੇ ਹਾਂ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਸਵੇਰ ਦੇ ਅੱਠ ਵਜਣ ਜਾ ਰਹੇ ਨੇ, ਪੌਣੇ ਅੱਠ ਦਾ ਟਾਈਮ ਹੋ ਚੱਲਿਆ ਤੇ ਪੰਦਰਾਂ ਮਈ ਦੀ ਅੱਜ ਸਵੇਰ ਹੈ। ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਮੌਸਮ ਇਸ ਵੇਲੇ ਗਰਮ ਤੇ ਖੁਸ਼ਕ ਬਣਿਆ ਹੋਇਆ, ਜਿਵੇਂ ਕਿ ਤੁਹਾਨੂੰ ਅਸੀਂ ਕੱਲ੍ਹ ਹੀ ਦੱਸਤਾ ਸੀ ਕਿ ਪੱਛਮੀ ਸਿਸਟਮ ਲਗਭਗ ਹੁਣ ਇਹਨਾਂ ਖੇਤਰਾਂ ਤੋਂ ਸਮਾਪਤ ਹੈ। ਰਾਜਸਥਾਨ ਦੇ ਵਿੱਚ, ਖਾਸ ਕਰ ਉੱਤਰੀ ਰਾਜਸਥਾਨ ਦੇ ਵਿੱਚ ਕੱਲ੍ਹ ਤੇ ਪਰਸੋਂ ਬੱਦਲ ਬਣਿਆ, ਜਿਹੜਾ ਕਿ ਸੀਮਿਤ ਖੇਤਰਾਂ ਦੇ ਵਿੱਚ, ਯਾਨੀ ਕਿ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਕਾਰਵਾਈਆਂ ਦੇ ਕੇ ਗਿਆ। ਉੱਥੇ ਹਲਕੇ ਤੋਂ ਲੈ ਕੇ ਦਰਮਿਆਨੀ ਤੇ ਕਿਤੇ ਕਿਤੇ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਹੋਈ ਆ। ਜੇਕਰ ਅੱਜ ਦੀ ਗੱਲ ਕਰਦੇ ਹਾਂ ਜੀ, ਅੱਜ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਦੇ ਸਾਫ਼ ਰਹਿਣ ਦੇ ਆਸਾਰ ਨੇ। ਜੇਕਰ ਕੁਝ ਖੇਤਰਾਂ ਦੇ ਵਿੱਚ ਬੱਦਲ ਬਣਦਾ ਹੈ ਤੇ ਉਹ ਸੀਮਿਤ ਖੇਤਰਾਂ ਤੱਕ ਜਿਹੜਾ ਹੈ ਸੀਮਿਤ ਰਹੇਗਾ, ਯਾਨੀ ਕਿ ਇੱਕ ਦੋ ਜ਼ਿਲ੍ਹਿਆਂ ਤੱਕ ਕਾਰਵਾਈਆਂ ਕਰ ਸਕਦਾ। ਅੱਜ ਫਿਰ ਤੋਂ ਬੱਦਲ ਬਣਨ ਦੇ ਆਸਾਰ ਹੋਣਗੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਇਲਾਕਿਆਂ 'ਚ, ਤੇ ਕੋਈ ਬਹੁਤਾ ਪ੍ਰਭਾਵ ਇਹਦਾ ਜਿਹੜਾ ਆ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਨਹੀਂ ਮਿਲੇਗਾ। ਅੱਜ ਪੰਦਰਾਂ ਤਰੀਕ ਹੈ ਜੀ, ਸੋਲਾਂ, ਸਤਾਰਾਂ, ਅਠਾਰਾਂ ਇਹ ਜਿਹੜੇ ਤਿੰਨ ਚਾਰ ਦਿਨ ਹੋਣਗੇ। ਪੰਜਾਬ ਦੀ ਜੇਕਰ ਗੱਲ ਕਰਦੇ ਹਾਂ, ਹਰਿਆਣੇ ਦੀ ਗੱਲ ਕਰਦੇ ਹਾਂ, ਤੇ ਜਿਹੜਾ ਰੇਗਿਸਤਾਨ ਤੋਂ ਯਾਨੀ ਕਿ ਰਾਜਸਥਾਨ ਵਾਲੇ ਪਾਸਿਓਂ ਜਿਹੜੀਆਂ ਚੱਲਦੀਆਂ ਹਵਾਵਾਂ ਨੇ, ਦੱਖਣ ਪੱਛਮੀ ਹਵਾਵਾਂ ਜਿਹੜੀਆਂ ਚੱਲਣਗੀਆਂ ਆਉਂਦੇ ਤਿੰਨ ਚਾਰ ਦਿਨਾਂ ਤੱਕ, ਤੇ ਇਹ ਰਾਜਸਥਾਨ ਤੋਂ ਲਿਆਂਦੀਆਂ ਜਿਹੜੀਆਂ ਥਾਰ ਮਰੂਥਲ ਦਾ ਜਿਹੜਾ ਰੇਤਾ, ਉਹ ਰੇਤਾ ਪੰਜਾਬ ਦੇ, ਹਰਿਆਣਾ ਦੇ ਅਸਮਾਨ 'ਤੇ ਜਿਹੜਾ ਸਾਨੂੰ ਵੇਖਣ ਨੂੰ ਮਿਲੇਗਾ। ਤੇ ਇਸ ਰੇਤੀਲੀਆਂ ਹਵਾਵਾਂ ਦਾ ਇਫੈਕਟ ਇਹ ਹੋਏਗਾ ਕਿ ਜਿਹੜਾ ਪਾਰਾ ਹੈ ਜੀ, ਜਿਹੜਾ ਚਾ ਚਾਲੀਆਂ ਤੋਂ ਪਹਿਲਾਂ ਹੇਠਾਂ ਚੱਲ ਰਿਹਾ ਸੀ, ਹੁਣ ਚਾਲੀਆਂ ਤੋਂ ਤਾਂਹ ਜਾਏਗਾ। ਹੋ ਸਕਦਾ ਕਿ ਆਉਂਦੇ ਦਿਨਾਂ ਦੇ ਵਿੱਚ ਗਰਮ ਅਤੇ ਜਿਹੜੀਆਂ ਖੁਸ਼ਕ ਹਵਾਵਾਂ ਇਹ ਚੱਲਣੀਆਂ ਨੇ, ਰੇਤੀਲੀਆਂ ਹਵਾਵਾਂ, ਅਤੇ ਇਹਦੇ ਸਦਕਾ ਤਰਤਾਲੀ ਚੁਤਾਲੀ ਤੱਕ ਟੈਂਪਰੇਚਰ ਹੈ ਜਿਹੜਾ ਜਾ ਸਕਦਾ ਪੰਜਾਬ ਹਰਿਆਣੇ ਦਾ। ਅਤੇ ਮੌਸਮ ਥੋੜ੍ਹਾ ਜਿਹਾ ਗੰਧਲਾ ਟਾਈਪ ਆਪਾਂ ਨੂੰ ਵੇਖਣ ਨੂੰ ਮਿਲ ਸਕਦਾ, ਕਿਉਂਕਿ ਅਸਮਾਨ 'ਤੇ ਰੇਤਾ ਚੜ੍ਹਿਆ ਹੋਇਆ ਆਪਾਂ ਨੂੰ ਜਿਹੜਾ ਵਿਖਾਈ ਦੇਵੇਗਾ ਅਗਲੇ ਤਿੰਨ ਚਾਰ ਦਿਨਾਂ ਤੱਕ, ਯਾਨੀ ਕਿ ਸਤਾਰਾਂ ਅਠਾਰਾਂ ਤਰੀਕ ਤੱਕ। ਉਸ ਤੋਂ ਜੇਕਰ ਆਪਾਂ ਅੱਗੇ ਵਧਦੇ ਹਾਂ ਜੀ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ ਇਹਨਾਂ ਦਿਨਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਵੱਡੇ ਪੱਧਰ 'ਤੇ ਮੀਂਹ ਲੱਗਣ ਜਾ ਰਹੇ ਨੇ। ਇਹਨਾਂ ਨੂੰ ਆਪਾਂ ਪ੍ਰੀ ਮੌਨਸੂਨ ਦੇ ਮੀਂਹ ਕਹਿ ਸਕਦੇ ਨੇ, ਯਾਨੀ ਕਿ ਮੌਨਸੂਨ ਤੋਂ ਪਹਿਲਾਂ ਜਿਹੜੀਆਂ ਵਰਖਾ ਹੁੰਦੀਆਂ ਨੇ। ਅਤੇ ਇਹ ਮੀਂਹ ਜਿਹੜੇ ਨੇ, ਕਿਉਂਕਿ ਨਵੀਂ ਭਰਪੂਰ ਜਿਹੜੀਆਂ ਹਵਾਵਾਂ ਚੱਲਣੀਆਂ ਨੇ ਅਰਬ ਸਾਗਰ ਤੋਂ ਆਉਂਦੀਆਂ ਹੋਈਆਂ, ਅਤੇ ਇਹਨਾਂ ਹਵਾਵਾਂ ਦਾ ਜਿਹੜਾ ਮਿਕਸਚਰ ਹੋਏਗਾ, ਜਿਹਦੇ ਸਦਕਾ ਨਮੀ ਬਣੇਗੀ, ਨਮੀ ਵਧਣ ਨਾਲ ਜਿਹੜੇ ਆ ਗੱਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਏਗਾ ਅਤੇ ਪ੍ਰੀ ਮੌਨਸੂਨ ਦੀ ਜਿਹੜੀ ਦਸਤਕ ਹੋ ਜਾਏਗੀ ਉੱਤਰ ਭਾਰਤ ਦੇ ਵਿੱਚ। ਅਤੇ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਉੱਤਰਾਖੰਡ, ਹਿਮਾਚਲ, ਜੰਮੂ, ਲਹਿੰਦੇ ਵਾਲੇ ਪਾਸੇ ਇਹਨਾਂ ਸਾਰੇ ਖੇਤਰਾਂ ਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਹੋਣਗੇ। ਕੁਛ ਕੁ ਖੇਤਰ ਉੱਨੀ ਨੂੰ ਕਵਰ ਹੋਣਗੇ, ਕੁਛ ਵੀਹ ਨੂੰ, ਕੁਛ ਇੱਕੀ ਨੂੰ, ਕੁਛ ਬਾਈ ਨੂੰ, ਕੁਛ ਤੇਈ ਨੂੰ, ਇੱਦਾਂ ਵੱਖ ਵੱਖ ਦਿਨਾਂ ਦੇ ਵਿੱਚ ਵੱਖ ਵੱਖ ਖੇਤਰਾਂ ਦੇ ਵਿੱਚ ਮੀਂਹ ਝੱਖੜ ਜਿਹੜੇ ਲੱਗਣ ਜਾ ਰਹੇ ਨੇ। ਸੋ ਇਹਨਾਂ ਦੀ ਅਪਡੇਟ ਆ ਜਿਹੜੀ ਤੁਹਾਨੂੰ ਰੈਗੂਲਰ ਤੌਰ 'ਤੇ ਅਸੀਂ ਦਿੰਦੇ ਜਾਵਾਂਗੇ, ਯਾਨੀ ਕਿ ਅਗਲੇ ਦਿਨਾਂ ਦੇ ਵਿੱਚ ਤੁਹਾਨੂੰ ਤਸਵੀਰ ਹੈ ਜਿਹੜੀ ਸਾਫ਼ ਕਰਦੇ ਜਾਵਾਂਗੇ ਕਿ ਕਿੰਨੇ ਕੁ ਕਿਹੜੇ ਖੇਤਰ ਦੇ ਵਿੱਚ ਕਿੰਨੇ ਕੁ ਮੀਂਹ ਲੱਗਣ ਦੇ ਆਸਾਰ ਹੋਣਗੇ। ਫਿਲਹਾਲ ਜੀ ਆਉਂਦੇ ਤਿੰਨ ਚਾਰ ਦਿਨ ਗਰਮ ਅਤੇ ਖੁਸ਼ਕ ਮੌਸਮ ਰਹਿੰਦਾ ਜਾਪ ਰਿਹਾ, ਅਤੇ ਜਿਹੜੇ ਹੀਟ ਵੇਵ ਚੱਲਣ ਦੇ ਅਨੁਮਾਨ ਹੈ, ਹੀਟ ਵੇਵ ਕਰਕੇ ਜਿਹੜੇ ਟੈਂਪਰੇਚਰ ਨੇ ਉਹ ਤਾਂਹ ਨੂੰ ਜਾਣਗੇ ਅਤੇ ਗਰਮ ਅਤੇ ਖੁਸ਼ਕ ਹਵਾਵਾਂ ਜਿਹੜੀਆਂ ਨੇ, ਰੇਤੀਲੀਆਂ ਹਵਾਵਾਂ, ਉਹ ਚੱਲਦੀਆਂ ਦਿਖਾਈ ਦੇਣਗੀਆਂ। ਧੰਨਵਾਦ ਜੀ।